ਸਰਦਾਰ ਟੇਕ ਚੈਨਲ ਵਾਲਾ ਨਾ ਕੁੜੀਆਂ ਨੂੰ ਪੋਡਕਾਸਟ ਜਿਹੜੀਆਂ ਨੂੰ ਸੱਦਦਾ, ਉਹਨਾਂ ਦੇ ਸੂਟਾਂ ਨਾਲ ਮੈਚ ਕਰਕੇ ਪੱਗ ਬੰਨ੍ਹਦਾ ਜਾਣ ਕੇ। ਇਹਦੀ ਇਸ ਗੱਲ ਕਰਕੇ ਇੰਨੀ ਬੇਇੱਜ਼ਤੀ ਹੋਈ ਕਈ ਵਾਰੀ ਬਈ ਬੰਦੇ ਨੂੰ ਬੇਇੱਜ਼ਤੀ ਮਹਿਸੂਸ ਹੀ ਨਹੀਂ ਹੁੰਦੀ। ਆ ਹੁਣ ਵੀ ਇਹਨੇ ਜਿਹੜੀ ਪੱਗ ਬੰਨੀ ਓ ਆ, ਉਹ ਕੁੜੀ ਨੇ ਜਿਹੜਾ ਸੂਟ ਪਾਇਆ ਉਹਦੇ ਨਾਲ ਦੀ। ਮਾਹੀ ਸ਼ਰਮਾ ਇੱਕ ਦਿਨ ਇਹਦੇ ਪੋਡਕਾਸਟ 'ਚ ਆਈ, ਮਾਹੀ ਸ਼ਰਮਾ ਨੂੰ ਇਹ ਕਹਿ ਬੈਠਾ, ਕਹਿੰਦਾ ਲਓ ਜੀ ਤੁਸੀਂ ਤਾਂ ਮੇਰੀ ਪੱਗ ਨਾਲ ਮੈਚ ਕਰਕੇ ਸੂਟ ਪਾ ਕੇ ਆਏ ਹੋ। ਉਹਨੇ ਨਾਲੇ ਹੀ ਇਹਨੂੰ ਪੈਂਦੀ ਸੱਟੇ ਕਹਿਤਾ। ਉਹ ਕਹਿੰਦੀ ਭਰਾਵਾ ਤੇਰੀ ਟੀਮ ਨੇ ਮੈਨੂੰ ਪੁੱਛਿਆ ਸੀ ਫੋਨ ਕਰਕੇ ਵੀ ਤੁਸੀਂ ਕਿਹੜੇ ਰੰਗ ਦਾ ਸੂਟ ਪਾ ਕੇ ਆ ਰਹੇ ਹੋ। ਕਹਿੰਦੀ ਮੈਂ ਦੱਸਿਆ ਸੀਗਾ ਬਲੈਕ ਜਾਂ ਗ੍ਰੀਨ, ਤੇ ਤੁਸੀਂ ਕਹਿੰਦੀ ਉਹੀ ਪੱਗਾਂ ਜਾਣ ਕੇ ਬੰਨੀਆਂ ਆ ਤੇ ਕਹੀ ਮੈਨੂੰ ਜਾਂਦੇ ਹੋ। ਤੇ ਕਹਿੰਦੀ ਕੰਮ ਇਹ ਤੁਸੀਂ ਕਰਦੇ, ਮੈਚ ਕਰਕੇ ਤੁਸੀਂ ਆਏ ਹੋ ਮੇਰੇ ਸੂਟ ਨਾਲ ਪੱਗ ਨੂੰ ਮੈਚਿੰਗ, ਤੇ ਮੈਂ ਨਹੀਂ ਕਹਿੰਦੀ ਮੈਂ ਪਤਾ ਨਹੀਂ ਕਿੰਨੇ ਕੁ ਪੋਡਕਾਸਟਾਂ ਦੇ ਇੱਦਾਂ ਤਾਂ ਜਾਂਦੀ, ਕਿੰਨੀਆਂ ਕੁ ਇੰਟਰਵਿਊਜ਼ ਦੇਣ ਜਾਂਦੀ ਹਾਂ, ਮੈਂ ਤਾਂ ਫਿਰ ਇੱਦਾਂ ਉਹਨਾਂ ਦੇ ਸੂ ਪੱਗਾਂ ਨਾਲ ਸੂਟੇ ਮੈਚ ਕਰਕੇ ਪਾਉਂਦੀ ਰਹਿ ਗਈ। ਕਹਿੰਦੀ ਭਰਾਵਾ ਉਹਨੇ ਜੀ ਇਹਦੀ ਮੂੰਹ 'ਤੇ ਇੰਨੀ ਬੇਇੱਜ਼ਤੀ ਕੀਤੀ ਰਹੇ ਰੱਬ ਦਾ ਨਾਂ, ਇਹ ਬੰਦਾ ਫੇਰ ਵੀ ਨਹੀਂ ਹਟਿਆ, ਹਾਲੇ ਵੀ ਉਹੀ ਕੰਮ ਕਰੀ ਜਾਂਦਾ। ਆਹ ਦੇਖ ਲਓ ਹੁਣ ਇਹਦੇ ਨਾਲ ਮੈਚ ਕਰਕੇ ਪਾਇਆ। ਬਹੁਤ ਬੇਇੱਜ਼ਤੀ ਹੁੰਦੀ ਕਈ ਵਾਰੀ ਇਹਦੀ, ਤੁਸੀਂ ਦੇਖਿਓ ਤਾਂ ਸਹੀ ਜਾ ਕੇ।